ਆਜੋ ਸਾਰੇ, ਆਜੋ ਨਾਲ ਅਭੀ ਜੀ, ਆਓ ਨਾਲ। ਆਜੋ, ਇੱਧਰ ਆਜੋ, ਇੱਧਰ ਉਰੇ ਆਜੋ, ਉਰੇ ਆਜੋ, ਇੱਧਰ ਆਓ ਜੀ ਨਾਲ।
ਸਿਕੰਦਰ ਆ, ਮਾੜਾ ਜਿਹਾ ਪਿੱਛੇ। ਆ ਜਾ, ਆ ਜਾ। ਰਾਹੁਲ, ਆਓ ਵੀਰੇ।
ਆ ਗਏ ਜੀ, ਆ ਗਏ ਪਿੱਛੇ।
ਪਿੱਛੇ ਆ ਜਾਓ ਯਾਰ।
ਆ ਦੇਖੋ, ਬਹੁਤ ਪਿੱਛੇ ਆ।
ਉਹ ਨਹੀਂ, ਸਾਨੂੰ ਉਹ
ਆ ਤੇਰਾ ਕੈਮਰਾ ਆ ਰਿਹਾ ਬ੍ਰਦਰ ਯਾਰ, ਮਾੜਾ ਜਿਹਾ।
ਇਹ ਲੈ ਲੈ, ਠੀਕ ਹੈ।
ਆ ਜਾਓ ਬਸ।
ਜ਼ੋਰਦਾਰ ਦੁਆਏ ਤਾੜੀਆਂ ਦੇ ਨਾਲ।
ਦਿਓ ਮੜੀ ਜਗ੍ਹਾ ਦਿਓ, ਇੱਕ ਮਿੰਟ ਆ ਜ਼ਰੂਰ ਕਰਵਾਉਣਾ ਸਰ। ਹਾਂਜੀ।
ਭਿੰਦਰ ਮੀਡੀਅਮ ਕਵਰ। ਪਿੱਛੇ ਆ ਜਾ ਯਾਰ, ਤੂੰ ਜ਼ਿਆਦਾ ਖਰਾਬ ਕਰਦਾ।
ਦੇਵ ਸਿੰਘ ਦੇਵ ਮਾਨ ਜੀ ਅਤੇ ਉਹਨਾਂ ਦੇ ਨਾਲ ਆਏ ਹੋਰ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ, ਵਿਦਿਆਰਥੀਆਂ ਦੇ ਮਾਪੇ, ਆਪ ਸਭ ਜੀ ਦਾ ਇਸ ਸੰਸਥਾ ਦੇ ਵਿਹੜੇ ਵਿੱਚ ਪਹੁੰਚਣ ਤੇ ਸੰਸਥਾ ਦੇ ਮੁਖੀ ਸ਼੍ਰੀ ਪ੍ਰੀਤਿੰਦਰ ਘਈ ਜੀ, ਪ੍ਰਿੰਸੀਪਲ ਜੀ, ਮੈਂ ਕੁਝ ਚੰਦ ਸ਼ਬਦ ਕਹਿਣਾ ਚਾਹਾਂਗੀ ਕਿ ਮਾਨ ਸਾਹਿਬ ਆਪਣੇ ਬਹੁਤ ਹੀ ਰੁਝੇਵੇਂ ਭਰੇ ਸ਼ਡਿਊਲ ਵਿੱਚੋਂ ਇਸ ਸੰਸਥਾ ਦੇ ਲਈ ਹਮੇਸ਼ਾ ਹੀ ਆਪਣਾ ਕੀਮਤੀ ਸਮਾਂ ਦਿੰਦੇ ਹਨ।
ਸਿੰਘ ਜੀ ਦਾ, ਅਰਸ਼ਦ ਅਲੀ ਜੀ ਦਾ, ਰੁਪਿੰਦਰ ਸਿੰਘ ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ, ਸਤਨਾਮ ਸਿੰਘ ਜੀ, ਓਮ ਪ੍ਰਕਾਸ਼ ਥੌਰ ਜੀ, ਜਸਵਿੰਦਰ ਕੌਰ ਭੁੱਲਰ ਜੀ, ਐਸਐਚਓ ਇੰਚਾਰਜ ਜਸਪ੍ਰੀਤ ਸਿੰਘ ਜੀ, ਪ੍ਰਧਾਨ ਮੁਕੇਸ਼ ਸਿੰਗਲਾ, ਈਓ ਸਾਹਿਬ, ਮਨਪ੍ਰੀਤ ਸਿੰਘ ਪ੍ਰਧਾਨ ਟਰੱਕ ਯੂਨੀਅਨ, ਬਿੱਕਰ ਸਿੰਘ ਜਿੰਦਲਪੁਰ, ਮਧੂਬਾਲਾ ਜੀ ਪ੍ਰਧਾਨ।
ਅ, ਸਿੱਖਿਆ ਕ੍ਰਾਂਤੀ ਅ, ਦਾ ਪ੍ਰੋਗਰਾਮ ਜਿਹੜਾ ਜੀ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਸ਼ੁਰੂ ਹੋਇਆ। ਅੱਜ ਨਾਭਾ ਦੇ ਵਿੱਚ ਮੈਂ ਸਵੇਰੇ ਜੀ ਜੱਸੋ ਮਾਜਰਾ ਪਿੰਡ ਦੇ ਵਿੱਚ ਪ੍ਰਾਇਮਰੀ ਐਲੀਮੈਂਟਰੀ ਸਕੂਲ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਉੱਥੇ ਉਦਘਾਟਨ ਕੀਤੇ ਨੇ ਜੀ ਚਾਰ ਕੰਮਾਂ ਦੇ, ਜਿਹਦੇ ਵਿੱਚ ਨਵੇਂ ਕਲਾਸਰੂਮ ਬਣੇ ਨੇ ਜੀ, ਥੱਲੇ ਫਰਸ਼ ਪਿਆ ਜੀ, ਵਾਸ਼ਰੂਮ ਪਏ ਨੇ ਔਰ ਚਾਰ ਦੀਵਾਰੀ ਜਿਹੜੀ ਹੈ ਜੀ ਉਹ ਹੋਈ ਹੈ ਸਕੂਲ ਦੀ, ਤੇ ਤਕਰੀਬਨ ਐ ਸਮਝ ਲਓ ਕਿ ਦਸ ਲੱਖ ਦੇ ਆਸ-ਪਾਸ ਦੀ ਲਾਗਤ ਨਾਲ ਉੱਥੇ ਕੰਮ ਜਿਹੜੇ ਹੋਏ ਆ। ਉਸ ਤੋਂ ਬਾਅਦ ਨੌਰਾ ਪਿੰਡ ਦੇ ਵਿੱਚ ਜਿਹੜਾ ਐਲੀਮੈਂਟਰੀ ਸਕੂਲ ਹੈ ਜੀ, ਬਹੁਤ ਛੋਟਾ ਸਕੂਲ ਹੈ, ਬੇਸ਼ੱਕ ਉੱਥੇ ਬੱਚੇ ਜਿਹੜੇ ਆ ਜੀ ਸੱਠ ਪੈਂਹਠ ਹੀ ਨੇ, ਪਰ ਹੌਲੀ ਹੌਲੀ ਗਿਣਤੀ ਵੱਧ ਰਹੀ ਹੈ। ਉੱਥੇ ਵੀ ਸਾਢੇ ਚਾਰ ਲੱਖ ਦੀ ਲਾਗਤ ਨਾਲ ਚਾਰ ਦੀਵਾਰੀ ਬਣੀ ਹੈ, ਉਹਦਾ ਬਹੁਤ ਸ਼ਾਨਦਾਰ ਗੇਟ ਬਣ ਗਿਆ। ਤੇ ਹੁਣ ਜਿਹੜਾ ਜੀ ਭਾਦਸੋਂ ਐਮੀਨੈਂਸ ਸਕੂਲ, ਜਿਹੜਾ ਕਿ ਬਹੁਤ ਅ, ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ, ਸਾਡੇ ਪ੍ਰਿੰਸੀਪਲ ਘਈ ਸਾਹਿਬ ਬਹੁਤ ਸ਼ਾਨਦਾਰ ਕੰਮ ਕਰ ਰਿਹਾ, ਪੂਰਾ ਸਟਾਫ ਬਹੁਤ ਅੱਛਾ ਕੰਮ ਕਰ ਰਿਹਾ। ਤਰੇਹਠ ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਮਨਜ਼ੂਰ ਹੋਈ ਸੀਗੀ, ਜਿਹਦੇ ਵਿੱਚ ਇਕੱਤੀ ਲੱਖ ਪੰਜ ਹਜ਼ਾਰ ਰੁਪਈਆ ਜਿਹੜਾ ਆਲਰੇਡੀ ਆ ਚੁੱਕਿਆ ਜੀ, ਔਰ ਜਿਹਦੇ ਵਿੱਚ ਅ, ਚਾਰ ਦੀਵਾਰੀ ਦੀ ਗ੍ਰਾਂਟ ਜਿਹੜੀ ਹੈ ਜੀ ਉਹ ਸਤਾਰਾਂ ਲੱਖ ਰੁਪਈਆ, ਪੁਰਾਣੀ ਚਾਰ ਦੀਵਾਰੀ ਦੀ ਰਿਪੇਅਰ ਜਿਹੜੀ ਹੈ ਜੀ ਚਾਰ ਲੱਖ ਰੁਪਈਆ, ਰਿਪੇਅਰ ਐਂਡ ਮੇਨਟੇਨੈਂਸ ਗ੍ਰਾਂਟ ਜਿਹੜੀ ਹੈ ਜੀ ਤਿੰਨ ਲੱਖ ਪੱਚੀ ਹਜ਼ਾਰ, ਔਰ ਨਵੇਂ ਕਮਰੇ ਦੀ ਉਸਾਰੀ ਵਾਸਤੇ ਜੀ ਇਹ ਤਰੇਹਠ ਲੱਖ ਹੈ ਜੀ ਟੋਟਲ ਇਹਦੇ ਵਿੱਚੋਂ ਕੰਮ ਕੁਝ ਚੱਲ ਰਹੇ ਨੇ ਔਰ ਬਾਕੀ ਕੰਮ ਜਿਹੜੇ ਆ ਜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸ਼ੁਰੂ ਹੋਣਗੇ, ਨਵੇਂ ਸ਼ੁਰੂ ਹੋਣਗੇ। ਔਰ ਐਮੀਨੈਂਸ ਸਕੂਲ ਜਿਹੜਾ ਜੀ, ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਭਾਦਸੋਂ ਦਾ ਇਹ ਐਮੀਨੈਂਸ ਸਕੂਲ ਜਿਹੜਾ ਜੀ, ਜਿਹਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਯੋਗਦਾਨ, ਮੈਂ ਵੀ ਨਾਲ ਆਇਆ ਸੀ। ਅਸੀਂ ਕੰਪੇਨ ਸ਼ੁਰੂ ਕੀਤੀ ਸੀ ਕਿ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਤੁਸੀਂ ਸਰਕਾਰੀ ਸਕੂਲ 'ਚ ਕਰਾਓ। ਉਹਦਾ ਬਹੁਤ ਵੱਡਾ ਉਭਾਰ ਜਿਹੜਾ ਜੀ ਆਇਆ ਔਰ ਇਸ ਵਕਤ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੀ ਗਿਣਤੀ ਬਹੁਤ ਵੱਡੀ ਮਾਤਰਾ ਦੇ ਵਿੱਚ ਵਧੀ ਆ। ਉਹਦਾ ਕਾਰਨ ਇਹ ਵੀ ਹੈ ਕਿ ਇੱਥੇ ਪੰਜ ਛੇ ਵੈਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਲਾਈਆਂ ਗਈਆਂ ਨੇ, ਜਿਹੜੇ ਗਰੀਬ ਪੇਰੈਂਟਸ ਨੇ ਉਹ ਦੋ ਸੌ ਰੁਪਇਆ ਦਿੰਦੇ ਨੇ। ਅਗਰ ਦੋ ਸੌ ਨਹੀਂ ਵੀ ਹੈਗਾ ਤਾਂ ਕੋਈ ਜਿਹੜੇ ਸਮਾਜ ਸੇਵੀ ਨੇ ਉਹ ਸਹਿਯੋਗ ਕਰਕੇ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ। ਸਿਕਿਉਰਿਟੀ ਗਾਰਡ ਰੱਖੇ ਗਏ ਆ, ਚੌਂਕੀਦਾਰ ਰੱਖੇ ਗਏ ਆ ਔਰ ਬੱਚਿਆਂ ਨੂੰ ਲੈ ਕੇ ਆਉਣਾ, ਬੱਚਿਆਂ ਨੂੰ ਛੱਡ ਕੇ ਆਉਣਾ, ਇਹ ਬਹੁਤ ਸੇਫ ਤਰੀਕੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਤੇ ਇਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਜੀ, ਇਹਦੇ ਵਿੱਚ ਪੰਜਾਬ ਦੇ ਵਿੱਚ ਚਾਰ ਦੀਵਾਰੀਆਂ ਦੇ ਕੰਮ, ਪੰਜਾਬ ਦੇ ਵਿੱਚ ਜਿਹੜੇ ਥੱਲੇ ਬਹਿਣ ਵਾਸਤੇ ਡੈਸਕ ਨੇ ਜੀ ਉਹ ਉਹ ਬਣ ਰਹੇ ਆ ਔਰ ਜਿਹੜੇ ਕਮਰੇ ਆ ਜੀ ਉਹਦੇ ਵਿੱਚ ਡਿਜੀਟਲ ਥ੍ਰੀ ਡੀ ਜਿਹੜੇ ਨੇ ਸਕਰੀਨਾਂ ਲੱਗ ਰਹੀਆਂ ਨੇ। ਬਹੁਤ ਹੀ ਸ਼ਾਨਦਾਰ ਕੰਮ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਸੋ ਅੱਜ ਇਹ ਸਾਰੇ ਸਕੂਲਾਂ ਦਾ ਮੈਂ ਦੌਰਾ ਕੀਤਾ, ਉਦਘਾਟਨ ਕੀਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਦਘਾਟਨ ਜਿਹੜੇ ਆ ਉਹ ਅਸੀਂ ਕਰਾਂਗੇ।
ਕਿੰਨਾ ਖਰਚ ਹੁੰਦਾ ਟੋਟਲ ਇਸ ਤੇ?
ਟੋਟਲ ਤਾਂ ਜੀ ਬਜਟ ਇਹਦਾ ਤਾਂ ਜੀ ਮੇਰੇ ਖਿਆਲ ਗਿਆਰਾਂ ਕਰੋੜ ਦੇ ਆਸ-ਪਾਸ ਦਾ ਬਜਟ ਹੈ ਇਹਦਾ ਸਾਰਾ। ਹੁਣ ਜਿਵੇਂ ਜਿਵੇਂ ਗ੍ਰਾਂਟ ਮਨਜ਼ੂਰ ਹੋ ਕੇ ਆ ਰਹੀ ਹੈ, ਕੰਮ ਚੱਲੀ ਜਾ ਰਹੇ ਨੇ ਤੇ ਇਹ ਇਲਾਕੇ ਦਾ ਬਹੁਤ ਹੀ ਸ਼ਾਨਦਾਰ ਸਕੂਲ ਜਿਹੜਾ ਬਣ ਕੇ ਤਿਆਰ ਹੋਏਗਾ। ਔਰ ਇਹ ਸਕੂਲ ਜਿਹਦੇ ਵਿੱਚ ਬੱਚਿਆਂ ਦੀ ਫੀਸ ਬਿਲਕੁਲ ਮੁਫਤ ਹੈ ਜੀ, ਜਿਹਦੇ ਵਿੱਚ ਵਰਦੀਆਂ ਬਿਲਕੁਲ ਮੁਫਤ ਨੇ, ਜਿਹਦੇ ਵਿੱਚ ਦੁਪਹਿਰ ਦਾ ਖਾਣਾ ਮਿਲਦਾ ਜੀ, ਕਿਤਾਬਾਂ ਬਿਲਕੁਲ ਮੁਫਤ ਨੇ, ਬੱਚਿਆਂ ਨੂੰ ਘਰੋਂ ਲਿਆਉਣਾ ਤੇ ਘਰੇ ਛੱਡਣਾ ਉਹ ਉਹ ਮੁਫਤ ਵਰਗਾ ਹੀ ਹੈ ਜੀ। ਔਰ ਜਿਹੜਾ ਇੱਥੋਂ ਦਾ ਸਕੂਲ ਦਾ ਐਟਮੋਸਫੀਅਰ ਆ, ਵਾਸ਼ਰੂਮ ਐਸੇ ਨੇ ਜੀ, ਤੁਸੀਂ ਦੇਖੋ ਅੰਦਰ ਜਾ ਕੇ ਫਾਈਵ ਸਟਾਰ ਹੋਟਲ ਨੂੰ ਮਾਤ ਪਾ ਰਿਹਾ ਜੀ। ਲਾਇਬ੍ਰੇਰੀ ਐਸੀ ਮੈਂ ਆਪਣੇ ਪੇਜ ਤੇ ਹੀ ਪਾਈ ਸੀ, ਲਾਇਬ੍ਰੇਰੀ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਕਿ ਐਨ ਆਰ ਆਈ ਭਰਾਵਾਂ ਦੇ ਫੋਨ ਆਇਆ। ਲਾਇਬ੍ਰੇਰੀ ਐਸੀ ਹੈ ਕਿ ਐਂ ਲੱਗਦਾ ਕਿ ਸੈਵਨ ਸਟਾਰ ਹੋਟਲ ਹੋਵੇ। ਸੋ ਇੱਡਾ ਹਾਈ ਲੈਵਲ ਦਾ ਕੰਮ ਜਿਹੜਾ ਜੀ ਉਹ ਸਿੱਖਿਆ ਕ੍ਰਾਂਤੀ ਤਹਿਤ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਹਰਜੋਤ ਬੈਂਸ ਸਾਹਿਬ ਸਾਡੇ ਸਿੱਖਿਆ ਮੰਤਰੀ ਔਰ ਸਾਡੇ ਹੁਣ ਅਬਜ਼ਰਵਰ ਮਨੀਸ਼ ਸਿਸੋਦੀਆ ਜਿਹੜੇ ਕਿ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਕਰਨ ਵਾਲੇ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਉਹ ਵੀ ਇਹਦੇ ਵਿੱਚ ਲਗਾਤਾਰ ਲੱਗੇ ਔਰ ਅਸੀਂ ਸਾਰੇ ਲੱਗੇ ਹੋਏ ਹਾਂ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੇ ਦੇਸ਼ ਲਈ ਇੱਕ ਨਵਾਂ ਰੋਲ ਮਾਡਲ ਸਾਬਤ ਹੋ ਰਹੀ ਹੈ।
ਉਹ ਲਗਾਤਾਰ ਕਿੰਤੂ ਪਰੰਤੂ ਕਰ ਰਹੇ ਨੇ ਸਿੱਖਿਆ ਦੇ ਕਿੱਥੋਂ ਨੂੰ ਲੈ
ਦੇਖੋ ਵਿਰੋਧੀਆਂ ਨੇ ਕਿਹੜਾ ਕੀ ਕੀਤਾ ਜੀ, ਤੁਸੀਂ ਆਪ ਦੇਖੋ। ਅਸੀਂ ਤਾਂ ਤਿੰਨ ਸਾਲਾਂ ਤੋਂ ਆਏ ਹਾਂ ਜੀ। ਕਾਂਗਰਸ ਨੇ ਉੱਨੀ ਸੌ ਛਿਆਹਠ 'ਚ ਪੰਜਾਬ ਬਣਿਆ, ਕਾਂਗਰਸ ਨੇ ਪੱਚੀ ਸਾਲ ਰਾਜ ਕੀਤਾ, ਅਕਾਲੀ ਦਲ ਬੀਜੇਪੀ ਨੇ ਉੱਨੀ ਸਾਲ ਰਾਜ ਕੀਤਾ। ਉਹਨਾਂ ਨੇ ਕੀ ਕੀਤਾ ਜੀ? ਸਕੂਲ ਕਬਾੜਾ ਹੀ ਕੀਤੇ ਨੇ ਨਾ ਜੀ। ਅਸੀਂ ਤਾਂ ਹੁਣ ਸਕੂਲਾਂ ਦਾ ਲੈਵਲ, ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਸਾਡੇ ਟੀਚਰ ਸਾਹਿਬਾਨ ਨੇ ਸਿੰਗਾਪੁਰ ਤੋਂ, ਠੀਕ ਹੈ ਨਾ ਜੀ, ਦੂਜੇ ਮੁਲਕਾਂ ਦੇ ਵਿੱਚ ਜਾ ਕੇ ਉੱਥੋਂ ਟ੍ਰੇਨਿੰਗ ਲੈ ਕੇ ਜਿਹੜਾ ਜੀ ਉਹ ਇੱਥੇ ਬੱਚਿਆਂ ਨੂੰ ਐਜੂਕੇਟ ਕਰ ਰਹੇ ਆ। ਨਵੀਆਂ ਭਰਤੀਆਂ ਹੋ ਰਹੀਆਂ ਨੇ, ਚੌਂਕੀਦਾਰਾਂ ਦੀ ਨਵੀਂ ਭਰਤੀ ਹੋ ਰਹੀ ਹੈ, ਸਿਕਿਉਰਿਟੀ ਗਾਰਡ ਦੀ ਨਵੀਂ ਭਰਤੀ ਹੋ ਰਹੀ ਹੈ, ਬਹੁਤ ਸਾਰੀਆਂ ਨੌਕਰੀਆਂ ਮਿਲ ਰਹੀਆਂ ਨੇ। ਤੁਸੀਂ ਦੇਖੋ ਜੀ, ਲੱਗਦੇ ਨਹੀਂ ਕਿ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲ 'ਚ ਆ ਕੇ ਇਹਨਾਂ 'ਚ ਕੋਈ ਫਰਕ ਪਿਆ ਜੀ। ਸਗੋਂ ਪਹਿਲਾਂ ਨਾਲ ਵੀ ਸੋਹਣੀਆਂ ਵਰਦੀਆਂ ਨੇ, ਚਿਹਰੇ ਤੇ ਰੌਣਕ ਆ। ਔਰ ਪੰਜਾਬ ਦੇ ਵਿੱਚ ਇਸ ਵਕਤ ਬਾਨਵੇਂ ਪਰਸੈਂਟ ਰਿਜ਼ਲਟ ਜਿਹੜਾ ਸਰਕਾਰੀ ਸਕੂਲਾਂ ਦਾ ਆਇਆ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਚਾਰ ਦੀਵਾਰੀਆਂ ਦਾ ਕੰਮ ਅਠਾਨਵੇਂ ਪਰਸੈਂਟ ਕੰਪਲੀਟ ਹੋ ਗਿਆ, ਦੋ ਪਰਸੈਂਟ ਤਾਂ ਉਹ ਵੀ ਹੈ ਜਿੱਥੇ ਕੋਈ ਰੌਲਾ ਉਹ ਰਹਿ ਗਏ, ਬਾਕੀ ਕੰਮ ਜਿਹੜੇ ਆ ਕੰਪਲੀਟ ਹੋ ਚੁੱਕੇ ਆ। ਸੋ ਬਹੁਤ ਹੀ ਵੱਡਾ ਮੈਂ ਤਾਂ ਸਮਝੂੰਗਾ ਕਿ ਪੰਜਾਬ ਜਿਹੜਾ ਪੂਰੇ ਦੇਸ਼ ਲਈ ਮਾਰਗਦਰਸ਼ਨ ਕਰ ਰਿਹਾ ਸਿੱਖਿਆ ਕ੍ਰਾਂਤੀ ਦਾ, ਔਰ ਆਉਣ ਵਾਲੇ ਦੋਹਾਂ ਸਾਲਾਂ ਦੇ ਵਿੱਚ ਇੰਨੇ ਕੁ ਕੰਮ ਹੋਣਗੇ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਹੋਏਗਾ।
ਦੇਖੋ ਜੀ, ਅ, ਮਾਨਯੋਗ ਸੀਐਮ ਸਾਹਿਬ ਵੱਲੋਂ ਸਿੱਖਿਆ ਕ੍ਰਾਂਤੀ ਪੰਜਾਬ ਦੀ ਸ਼ੁਰੂਆਤ ਸੱਤ ਤਾਰੀਖ ਤੋਂ ਨਵਾਂ ਸ਼ਹਿਰ ਤੋਂ ਕੀਤੀ ਗਈ ਸੀ। ਉਹਦੇ ਤਹਿਤ ਹੀ ਅੱਜ ਪਟਿਆਲਾ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਭਾਦਸੋਂ ਵਿਖੇ ਹਲਕਾ ਵਿਧਾਇਕ ਦੇਵ ਮਾਨ ਜੀ ਵੱਲੋਂ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ, ਜਿਹਦੀ ਅ, ਲਗਭਗ ਤਿੰਨ ਸੌ ਚਾਲੀ ਮੀਟਰ ਨਵੀਂ ਚਾਰ ਦੀਵਾਰੀ ਜਿਹੜੀ ਅਸੀਂ ਤਿਆਰ ਕੀਤੀ ਲਗਭਗ ਇੱਕੀ ਲੱਖ ਦੀ ਗ੍ਰਾਂਟ ਦੇ ਨਾਲ। ਕੁਛ ਉਹਦੇ ਵਿੱਚ ਰਿਪੇਅਰ ਵੀ ਸੀ ਐਂਡ ਬਾਕੀ ਦੀ ਅਸੀਂ ਮੇਨ ਚਾਰ ਦੀਵਾਰੀ ਨਵੀਂ ਬਣਾਈ ਹੈ। ਸਕੂਲ ਵਿੱਚ ਹੋਰ ਵੀ ਬਹੁਤ ਵਿਕਾਸ ਦੇ ਕੰਮ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਸਕੂਲ ਦੇ ਵਿੱਚ ਇੱਕ ਨਵਾਂ ਕਮਰਾ ਉਹ ਸਟਾਰਟ ਹੋ ਚੁੱਕਿਆ ਬਣਨਾ। ਸਕੂਲ ਦੇ ਵਿੱਚ ਲਗਭਗ ਬੱਤੀ ਲੱਖ ਦੀ ਲਾਗਤ ਦੇ ਨਾਲ ਸਾਰੇ ਕਲਾਸਰੂਮ ਦੀ ਰਿਪੇਅਰ ਦਾ ਕੰਮ ਉਹ ਵੀ ਸਟਾਰਟ ਹੋ ਚੁੱਕਿਆ ਹੈ। ਸੋ ਮੈਂ ਮੰਨਦਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਜੋ ਸਕੂਲਾਂ ਦਾ ਨਕਸ਼ਾ ਬਦਲਿਆ ਜਾ ਰਿਹਾ ਹੈ, ਇਹਨਾਂ ਦਾ ਫਾਇਦਾ ਲੋਕਾਂ ਨੂੰ ਜ਼ਰੂਰ ਹੋਊਗਾ।
ਇਹ ਪਹਿਲੀ ਸਰਕਾਰ ਆ ਜਿਹੜੇ ਇਸ ਤਰ੍ਹਾਂ ਕਾਇਆ ਕਲਪ ਕਰ ਰਹੀ ਹੈ ਸਕੂਲਾਂ ਦੀ।
ਸਰਕਾਰ ਦੇ ਮੇਨ ਫੋਕਸ ਦੇ ਵਿੱਚ ਇਸ ਟਾਈਮ ਐਜੂਕੇਸ਼ਨ ਹੈ, ਜੋ ਐਜੂਕੇਸ਼ਨ ਐਂਡ ਹੈਲਥ, ਜਿਸ ਦੇ ਉੱਪਰ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਇਸ ਦੇ ਉੱਪਰ ਕੰਮ ਕਰਾਂਗੇ, ਉਸ ਦੇ ਤਹਿਤ ਹੀ ਸਾਰਾ ਕੰਮ ਜਿਹੜਾ ਹੈ ਹੋ ਰਿਹਾ ਹੈ। ਇਸੇ ਸਕੂਲ ਦੀ ਗੱਲ ਕਰੀਏ ਤਾਂ ਇਸ ਸਕੂਲ ਵਿੱਚ ਇਸ ਸੈਸ਼ਨ ਦੇ ਵਿੱਚ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਜਿਹੜੇ ਬੱਚੇ ਆਏ ਨੇ, ਉਹਦੀ ਗਿਣਤੀ ਵਿੱਚ ਬਹੁਤ ਵਾਧਾ ਹੋਇਆ। ਲਗਭਗ ਦੋ ਸੌ ਦੇ ਆਸ-ਪਾਸ ਗਿਣਤੀ ਜਿਹੜੀ ਹੈ ਹੋ ਚੁੱਕੀ ਹੈ ਜਿਹੜੇ ਬੱਚੇ ਪ੍ਰਾਈਵੇਟ ਤੋਂ ਹਟ ਕੇ ਸਾਡੇ ਸਕੂਲ ਵਿੱਚ ਆਏ ਨੇ। ਹਜੇ ਵੀ ਬੱਚੇ ਆ ਰਹੇ ਨੇ, ਬਟ ਅਸੀਂ ਉਸ ਕਪੈਸਿਟੀ ਅਕੋਰਡਿੰਗਲੀ ਜਿੰਨੀ ਜਗ੍ਹਾ ਹੋਊਗੀ ਉਹਦੇ ਅਕੋਰਡਿੰਗਲੀ ਐਡਮਿਸ਼ਨ ਦੇਵਾਂਗੇ। ਸਕੂਲ ਆਫ ਐਮੀਨੈਂਸ ਭਾਦਸੋਂ ਜਿਹੜਾ ਹੈ ਸੈਂਟਰ ਪੁਆਇੰਟ ਪੈ ਜਾਂਦਾ ਛੱਤੀ ਪਿੰਡਾਂ ਦਾ, ਜਿੱਥੋਂ ਬਹੁਤ ਪੁਰਾਣਾ ਸਕੂਲ ਹੋਣ ਕਰਕੇ ਬਹੁਤ ਦੂਰ ਦੂਰ ਤੋਂ ਬੱਚੇ ਜਿਹੜੇ ਇੱਥੇ ਆਉਂਦੇ ਨੇ। ਇੱਥੇ ਹਰ ਤਰ੍ਹਾਂ ਦੀ ਸਟਰੀਮ ਹੈ, ਸਾਇੰਸ, ਕਾਮਰਸ, ਆਰਟਸ। ਇੱਥੇ ਲੈਬਸ ਨੇ ਹਰ ਤਰ੍ਹਾਂ ਦੇ ਬਣੀ ਹੋਏ, ਸਾਰੇ ਲੈਕਚਰਸ ਨੇ ਕੰਪਲੀਟ ਨੇ, ਇਨਫਰਾਸਟ੍ਰਕਚਰ ਅਸੀਂ ਡਿਵੈਲਪ ਕਰ ਰਹੇ ਹਾਂ। ਟੀਚਰ ਸਾਹਿਬਾਨ ਸਾਰੇ ਇੱਥੇ, ਕੋਈ ਸੀਟ ਖਾਲੀ ਨਹੀਂ ਹੈ, ਸਾਰੀ ਫਿੱਟ।
ਸਾਡਾ ਪੂਰਾ ਸਟਾਫ ਪੂਰੀ ਮਿਹਨਤ ਕਰ ਰਿਹਾ ਜੀ। ਬਾਕੀ ਸਾਨੂੰ ਪ੍ਰਿੰਸੀਪਲ ਸਰ ਵੱਲੋਂ ਪੂਰੀ ਸਪੋਰਟ ਮਿਲ ਰਹੀ ਹੈ। ਜਿਵੇਂ ਹੁਣ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਸਾਨੂੰ ਸਰਕਾਰ ਵੱਲੋਂ ਗ੍ਰਾਂਟ ਆ ਰਹੀ ਹੈ, ਪਰ ਉਸ ਗ੍ਰਾਂਟ ਨੂੰ ਖਰਚਣਾ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਪ੍ਰਿੰਸੀਪਲ ਸਰ ਦੀ ਅਗਵਾਈ ਦੇ ਵਿੱਚ ਗ੍ਰਾਂਟ ਨੂੰ ਪੂਰੀ ਚੰਗੀ ਤਰੀਕੇ ਦੇ ਨਾਲ ਸਕੂਲ ਦੇ ਉੱਪਰ ਲਗਾਇਆ ਜਾ ਰਿਹਾ। ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਕੈਂਪੇਨ ਕੀਤੀ ਹੈ। ਪ੍ਰਾਈਵੇਟ ਸਕੂਲਾਂ ਦੇ ਬਹੁਤ ਸਾਰੇ ਬੱਚੇ ਹਰ ਇੱਕ ਟੀਚਰ ਦੀ ਮਿਹਨਤ ਦੇ ਨਾਲ ਅਸੀਂ ਸਕੂਲ ਦੇ ਵਿੱਚ ਦਾਖਲ ਕਰਾਏ ਨੇ। ਸੋ ਲਗਭਗ ਦੋ ਸੌ ਬੱਚਾ ਜਿਹੜਾ ਪ੍ਰਾਈਵੇਟ ਸਕੂਲਾਂ ਦਾ ਸਾਡੇ ਸਕੂਲ ਦੇ ਵਿੱਚ ਇਸ ਸੈਸ਼ਨ ਦੇ ਵਿੱਚ ਦਾਖਲ ਹੋ ਰਿਹਾ।
ਪਹਿਲਾਂ ਸਮਾਂ ਇਹੋ ਜਿਹਾ ਸੀ ਜਿਵੇਂ ਪਿਛਲੀਆਂ ਸਰਕਾਰਾਂ ਦੇ ਅ, ਸਰਕਾਰੀ ਸਕੂਲਾਂ ਤੋਂ ਜਿਹੜੇ ਬੱਚੇ ਹਟ ਕੇ ਪ੍ਰਾਈਵੇਟਾਂ ਵਿੱਚ ਰੁਝਾਨ ਜ਼ਿਆਦਾ ਸੀ, ਹੁਣ ਉਲਟ ਕਿਉਂ ਆ, ਕੀ ਕਾਰਨ?
ਹੁਣ ਥੋੜ੍ਹਾ ਜਿਹਾ ਸਾਨੂੰ ਸਹੂਲਤਾਂ ਵੀ ਦੇਖੋ ਵੱਧ ਮਿਲ ਰਹੀਆਂ ਨੇ। ਬਾਕੀ ਸਾਡੇ ਸਰ ਦੀ ਅਗਵਾਈ ਦੇ ਵਿੱਚ ਪੂਰਾ ਸਟਾਫ ਪੂਰੀ ਮਿਹਨਤ ਵੀ ਕਰ ਰਿਹਾ ਜੀ, ਜਿਸ ਦੇ ਨਾਲ ਬੱਚੇ ਸਾਡੇ ਕੰਨੀ ਆ ਰਹੇ ਨੇ ਜੀ।